Prof. Sahib Singh ji ਦੀ ਲਿਖਤ ਸਿੱਖ ਸਿਦਕ ਨਾ ਹਾਰੇ ਦਾ ਛੇਵਾਂ ਭਾਗ ਮਾਂ ਦੇ ਗਿਲੇ ਕਿ ਸਤਸੰਗ ਦੀ ਵਡਿਆਈ ਅਤੇ ਸੱਤਵਾਂ ਭਾਗ ਵਖਤੁ ਨ ਪਾਇਓ ਕਾਦੀਆ। ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਕਬੀਰ ਜੀ, ਮੇਰੀ ਬਹੁਰੀਆ ਕੋ ਧਨੀਆ ਨਾਉ, ਲੈ ਰਾਖਿਓ RAM ਜਨੀਆ ਨਾਉ। ਇਨ ਮੁੰਡੀਆਂ mera ਘਰ ਧੁੰਦਰਾਵਾ, ਬਿਟ ਮੈਂ RAM ਰਮਊਆ ਲਾਵਾ ਰਹਾਉ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਈ। ਨੋਟ: ਇਸ ਸ਼ਬਦ ਦੇ ਅਰਥ ਕਰਨ ਦੇ ਸਬੰਧ ਵਿੱਚ ਵਿਦਵਾਨ ਸੱਜਣ ਇਉਂ ਲਿਖਦੇ ਹਨ। ਨੰਬਰ 1, ਇਸ ਸ਼ਬਦ ਦੀਆਂ ਪਹਿਲੀਆਂ ਚਾਰ ਤੁਕਾਂ ਕਬੀਰ ਜੀ ਦੀ ਮਾਂ ਵੱਲੋਂ ਹਨ, ਪਿਛਲੀਆਂ ਦੋ ਕਬੀਰ ਜੀ ਵੱਲੋਂ ਉੱਤਰ ਹੈ। ਪੂਰਬ ਵਿੱਚ ਠਾਕਰਾਂ ਨਾਲ ਵਿਆਹੀਆਂ ਹੋਈਆਂ ਮੰਦਰਾਂ ਵਿੱਚ ਰਹਿੰਦੀਆਂ ਇਸਤਰੀਆਂ ਨੂੰ ਰਾਮਜਨੀਆਂ ਕਹਿੰਦੇ ਹਨ। ਇਹ ਇਸਤਰੀਆਂ ਵੇਸਵਾ ਦਾ ਹੀ ਕੰਮ ਕਰਦੀਆਂ ਹਨ। ਸਾਧੂ ਤਾਂ ਕਬੀਰ ਜੀ ਦੀ ਵਹੁਟੀ ਨੂੰ ਰਾਮਜਨੀਆਂ ਅਰਥਾਤ ਭਗਤਣੀ ਕਹਿ ਕੇ ਬੁਲਾਉਂਦੇ ਹਨ, ਪਰ ਕਬੀਰ ਜੀ ਦੀ ਮਾਂ ਰਾਮਜਨੀਆਂ ਦਾ ਦੂਜਾ ਅਰਥ ਸਮਝ ਕੇ ਦੁਖੀ ਹੁੰਦੀ ਸੀ। ਨੰਬਰ 2, ਜੋ ਤਬਦੀਲੀ ਘਰ ਵਿੱਚ ਆ ਗਈ ਉਹ ਕਬੀਰ ਜੀ ਦੀ ਮਾਤਾ ਨੂੰ ਪਸੰਦ ਨਹੀਂ। ਸ੍ਰੀ ਗੁਰੂ granth sahib ਜੀ ਦੀ ਬਾਣੀ ਮੁਰਦਾ ਰੂਹਾਂ ਨੂੰ ਜਿਵਾਉਣ ਲਈ ਸਮਰੱਥ ਹੈ। ਜਿਉਂਦੇ ਲੋਕ ਹੀ ਹੋਰਨਾਂ ਨੂੰ ਜਿਵਾ ਸਕਦੇ ਹਨ। ਜੀਵਤੇ ਕੋ ਜੀਵਤਾ ਮਿਲੇ। ਵਾਕ ਅਨੁਸਾਰ ਜਿਉਂਦਿਆਂ ਦੀ ਬਾਣੀ ਵਿੱਚ ਜਿਉਂਦਿਆਂ ਦੀ ਹੀ ਬਾਣੀ ਰਲ ਸਕਦੀ ਹੈ। ਕਬੀਰ ਜੀ ਦੀ ਮਾਂ ਦੀ ਉਚਾਰੀ ਹੋਈ ਕਿਸੇ ਕਵਿਤਾ ਨੂੰ ਇਹਨਾਂ ਹੰਸ ਉਡਾਰੀਆਂ ਵਿੱਚ ਕਿਤੇ ਥਾਂ ਨਹੀਂ ਮਿਲ ਸਕਦੀ। ਭਲਾ ਕੱਚੀਆਂ ਗੱਲਾਂ ਦਾ ਇੱਥੇ ਕੀ ਕੰਮ? ਇਸ ਸ਼ਬਦ ਵਿੱਚ ਕਬੀਰ ਜੀ ਤੋਂ ਬਿਨਾਂ ਹੋਰ ਕਿਸ ਦੇ ਬੋਲ ਨਹੀਂ ਹੋ ਸਕਦੇ। ਇੱਕ ਗੱਲ ਹੋਰ ਵੀ ਸੋਚਣ ਵਾਲੀ ਹੈ। ਕਬੀਰ ਜੀ ਦੀ ਵਹੁਟੀ ਦਾ ਨਾਮ ਲੋਈ ਸੀ, ਪਰ ਇਹ ਧਨੀਆ ਕੌਣ ਆ ਗਈ? ਕੀ ਭਗਤ ਕਬੀਰ ਜੀ ਦੀਆਂ ਦੋ ਵਹੁਟੀਆਂ ਸਨ? ਜਦੋਂ ਇਸ ਧੁਰੋਂ ਆਈ ਬਾਣੀ ਨੂੰ ਸਾਖੀਆਂ ਦੇ ਆਸਰੇ ਹੀ ਸਮਝਣ ਤੇ ਆ ਟਿਕੀਏ ਤਾਂ ਫਿਰ ਕਈ ਕਹਾਣੀਆਂ ਬਣਨ ਲੱਗ ਪੈਂਦੀਆਂ ਹਨ। ਸੰਨ 1924 ਦਾ ਜ਼ਿਕਰ ਹੈ। ਮੈਂ ਤਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੀਤ ਸਕੱਤਰ ਸਾਂ। amritsar ਸ਼ਹਿਰ ਵਿੱਚ ਵੱਸਦੇ ਇੱਕ ਪੁਰਾਣੇ ਗੁਰਸਿੱਖ ਪ੍ਰਚਾਰਕ ਨਾਲ ਮੇਰੀ ਸਾਂਝ ਬਣ ਗਈ। ਆਪਣੇ ਵੇਲੇ ਦੇ ਉਹ ਇੱਕ ਚੰਗੇ ਵਿਦਵਾਨ ਸੱਜਣ ਸਨ। ਇੱਕ ਦਿਨ ਮੈਨੂੰ ਉਹ ਕਹਿਣ ਲੱਗੇ ਕਿ ਕਬੀਰ ਜੀ ਨੇ ਦੋ ਵਿਆਹ ਕੀਤੇ ਸਨ। ਪਹਿਲੀ ਬਦਸ਼ਕਲ ਕੁਲੱਛਣੀ ਸੀ, ਉਸ ਨੂੰ ਉਹਨਾਂ ਤਲਾਕ ਦੇ ਦਿੱਤਾ ਸੀ। ਮੈਂ ਉਸ ਵਿਦਵਾਨ ਸੱਜਣ ਦੇ ਮੂੰਹ ਵੱਲ ਤੱਕਣ ਲੱਗ ਪਿਆ। ਉਹਨਾਂ ਝੱਟ ਕਬੀਰ ਜੀ ਦਾ ਇਹ ਸ਼ਬਦ ਸੁਣਾਇਆ। ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੇ ਪਈਐ ਬੁਰੀ, ਲਹੁਰੀ ਸੰਗ ਭਈ ਅਬ ਮੇਰੈ, ਜੇਠੀ ਔਰ ਧਰਿਓ। ਸ਼ੋਕ। ਅਸੀਂ ਕਦੇ gurbani ਦੀ ਸਹੀ ਸੂਝ ਪੈਦਾ ਕਰਨ ਨੂੰ ਵੀ ਸਿੱਖ ਧਰਮ ਦੇ ਪ੍ਰਚਾਰ ਦਾ ਇੱਕ ਬਹੁਤ ਜ਼ਰੂਰੀ ਅੰਗ ਸਮਝਦੇ। ਅੱਜ ਦੀ ਵਿਚਾਰ ਵਾਲੇ ਇਸ ਸ਼ਬਦ ਨੂੰ 33 ਵਿੱਚ ਵਰਤੇ ਹੋਏ ਸ਼ਬਦ ਮਾਈ ਬਿਟਵੇਂ ਬਹੁਰੀਆ ਨੂੰ ਪੜ੍ਹ ਕੇ ਨਿਰਾ ਕਹਾਣੀਆਂ ਦਾ ਆਸਰਾ ਲੈਣ ਵਾਲਿਆਂ ਨੇ ਤੁਰਤ ਕਹਾਣੀ ਘੜ ਲਈ ਕਿ ਕਬੀਰ ਜੀ ਦੀ ਮਾਂ ਦਾ ਲਫ਼ਜ਼ ਰਾਮਜਣੀਆਂ ਤੋਂ ਗੁੱਸੇ ਹੋ ਰਹੀ ਹੈ, ਬਸ ਫਿਰ ਕੀ ਸੀ, ਚੱਲ ਸੋ ਚੱਲ। ਪਰ ਪਾਠਕ ਸੱਜਣੋ, ਤੁਸੀਂ ਜਾਣਦੇ ਹੋ ਕਿ ਲਫ਼ਜ਼ ਮਾਈ ਸ੍ਰੀ ਗੁਰੂ granth sahib ਜੀ ਦੇ ਕਈ ਸ਼ਬਦਾਂ ਵਿੱਚ ਆਇਆ ਹੈ ਅਤੇ ਪਿਆਰ ਤੇ ਬਿਰਹੋਂ ਦੇ ਵਲਵਲੇ ਦੀ ਟੋਹ ਦੱਸਦਾ ਹੈ, ਤੇ ਲਫ਼ਜ਼ ਬਹੁਰੀਆ ਕਬੀਰ ਜੀ ਨੇ ਇਸੇ ਰਾਗ ਦੇ ਸ਼ਬਦ ਨੰਬਰ 31 ਵਿੱਚ ਆਪਣੇ ਵਾਸਤੇ ਵਰਤਿਆ ਹੈ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ। ਕਬੀਰ ਜੀ ਦੀ ਇਸ ਆਪਣੇ ਮੂੰਹੋਂ ਉਚਾਰੀ ਹੋਈ ਗਵਾਹੀ ਦੇ ਹੁੰਦਿਆਂ ਕਿਸੇ ਹੋਰ ਕਹਾਣੀ ਦੀ ਲੋੜ ਨਹੀਂ ਪੈਂਦੀ। ਇਹ ਫਰਜ਼ ਕਰਕੇ ਕਿ ਇਹ ਬੋਲ ਕਬੀਰ ਜੀ ਦੀ ਮਾਂ ਦੇ ਉਚਾਰੇ ਹੋਏ ਹਨ, ਲਫ਼ਜ਼ ਬਹੁਰੀਆ ਦਾ ਅਰਥ ਨੂੰਹ ਕਰਨਾ ਵੀ ਉੱਕਾ ਹੀ ਗਲਤ ਹੈ। ਉਹਨਾਂ ਦੀ ਨੂੰਹ ਦਾ ਨਾਂ ਲੋਈ ਸੀ, ਧਨੀਆ ਨਹੀਂ। ਲਫ਼ਜ਼ ਬਿਟਵੇਂ ਨੇ ਕਹਾਣੀ ਘੜਨ ਵਿੱਚ ਤਾਂ ਹੋਰ ਮਦਦ ਦਿੱਤੀ, ਪਰ ਸਤਿਗੁਰੂ ਨਾਨਕ ਸਾਹਿਬ ਜੀ ਨੇ ਵੀ ਮਨ ਨੂੰ ਬਾਲਕ ਆਖਿਆ ਹੈ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ। ਬਸੰਤ ਮਹੱਲਾ ਪਹਿਲਾ। ਆਓ ਹੁਣ ਕਹਾਣੀਆਂ ਦੀ ਟੇਕ ਛੱਡ ਕੇ ਵਿਆਕਰਣ ਅਨੁਸਾਰ ਲਫ਼ਜ਼ ਦੇ ਲਫ਼ਜ਼ ਅਰਥ ਕਰੀਏ। ਪਦ ਅਰਥ: ਬਹੁਰੀਆ ਅਣਜਾਣ ਵਹੁਟੀ, ਮੇਰੀ ਅਣਜਾਣ ਜਿੰਦ ਰੂਪ ਵਹੁਟੀ। ਕੋ ਦਾ ਮਤਲਬ ਦਾ, ਧਨੀਆ ਧਨ ਵਾਲੀ, ਧਨ ਨਾਲ ਪਿਆਰ ਕਰਨ ਵਾਲੀ, ਮਾਇਆ ਨਾਲ ਮੋਹ ਕਰਨ ਵਾਲੀ। ਲੈ ਲੈ ਕੇ, ਆਪਣੇ ਅਸਰ ਹੇਠ ਲਿਆ ਕੇ। ਰਾਮਜਨੀਆਂ ਰਾਮ ਦੀ ਦਾਸੀ, ਪਰਮਾਤਮਾ ਦੀ ਭਗਤਣੀ। ਇਨ ਅੱਖਰ ਨੰਨਾ ਦੇ ਹੇਠ ਅੱਧਾ ਹਾਹਾ ਹੈ। ਮੁੰਡੀਆਂ ਸਾਧੂਆਂ ਨੇ, ਸਤ ਸੰਗੀਆਂ ਨੇ। mera ਘਰ ਉਹ ਘਰ ਜਿਸ ਵਿੱਚ ਮੇਰੀ ਧਨੀਆ ਰਹਿੰਦੀ ਹੈ, ਉਹ ਹਿਰਦਾ ਰੂਪ ਘਰ ਜਿਸ ਵਿੱਚ ਮਾਇਆ ਦਾ ਮੋਹ ਕਰਨ ਵਾਲੀ ਜਿੰਦ ਵਸਦੀ ਸੀ। ਧੁੰਦਰਾਵਾ ਧੁੰਦ ਵਾਲਾ ਕਰ ਦਿੱਤਾ ਹੈ, ਉਜਾੜ ਦਿੱਤਾ ਹੈ, ਮਿੱਟੀ ਵਿੱਚ ਮਿਲਾ ਦਿੱਤਾ ਹੈ, ਨਾਸ਼ ਕਰ ਦਿੱਤਾ ਹੈ। ਬਿਟਵੇਂ ਮੇਰੇ ਅਣਜਾਣ ਬੇਟੇ ਨੂੰ, ਮੇਰੇ ਅਣਜਾਣ ਬਾਲ ਨੂੰ, ਮੇਰੇ ਅਣਜਾਣ ਮਨ ਨੂੰ। ਨੋਟ: ਲਫ਼ਜ਼ ਬੇਟਾ ਅਤੇ ਬਿਟਵੇਂ ਵਿੱਚ ਫਰਕ ਹੈ। ਬਿਟਵਾ ਦਾ ਅਰਥ ਹੈ ਅਣਜਾਣ ਬੇਟਾ। ਰਮਊਆ ਰਾਮ ਸਿਮਰਨ ਦੀ ਬਾਣ। ਲਾਵਾ ਲਾਇਆ ਲਾ ਦਿੱਤਾ ਰਹਾਉ। ਜਾਤ ਨੀਵੀਂ ਜਾਤ। ਗਵਾਈ ਮੁਕਾ ਦਿੱਤੀ। ਅਰਥ: ਮੇਰੀ ਜਿੰਦੜੀ ਰੂਪੀ ਵਹੁਟੀ ਪਹਿਲਾਂ ਧਨ ਦੀ ਪਿਆਰੀ ਅਖਵਾਉਂਦੀ ਸੀ, ਭਾਵ ਮੇਰੀ ਜਿੰਦ ਪਹਿਲਾਂ ਮਾਇਆ ਨਾਲ ਪਿਆਰ ਕਰਿਆ ਕਰਦੀ ਸੀ। ਮੇਰੇ ਸਤ ਸੰਗੀਆਂ ਨੇ ਇਸ ਜਿੰਦ ਨੂੰ ਆਪਣੇ ਅਸਰ ਹੇਠ ਲਿਆ ਕੇ ਇਸ ਦਾ ਨਾਂ ਰਾਮਦਾਸੀ ਰੱਖ ਦਿੱਤਾ, ਭਾਵ ਇਸ ਜਿੰਦ ਨੂੰ ਪਰਮਾਤਮਾ ਦੀ ਦਾਸੀ ਅਖਵਾਉਣ ਜੋਗਾ ਬਣਾ ਦਿੱਤਾ।
ਇਹਨਾਂ ਸਤਸੰਗੀਆਂ ਨੇ ਮੇਰਾ ਉਹ ਘਰ ਉਜਾੜ ਦਿੱਤਾ ਹੈ ਜਿਸ ਵਿੱਚ ਮਾਇਆ ਨਾਲ ਮੋਹ ਕਰਨ ਵਾਲੀ ਜਿੰਦ ਰਹਿੰਦੀ ਸੀ, ਕਿਉਂਕਿ ਹੁਣ ਇਹਨਾਂ ਮੇਰੇ ਅਣਜਾਣੇ ਮਨ ਨੂੰ ਪਰਮਾਤਮਾ ਦੇ ਸਿਮਰਨ ਦੀ ਚੇਟਕ ਲਾ ਦਿੱਤੀ ਹੈ। ਰਹਾਉ। ਕਬੀਰ ਆਖਦਾ ਹੈ, ਹੇ ਮੇਰੀ ਮਾਂ ਸੁਣ, ਇਹਨਾਂ ਸਤਸੰਗੀਆਂ ਨੇ ਮੇਰੀ ਨੀਵੀਂ ਜਾਤ ਵੀ ਮੁਕਾ ਦਿੱਤੀ ਹੈ। ਹੁਣ ਲੋਕ ਮੈਨੂੰ ਸ਼ੂਦਰ ਜਾਣ ਕੇ ਉਹ ਸ਼ੂਦਰਾਂ ਵਾਲਾ ਸਲੂਕ ਨਹੀਂ ਕਰਦੇ। ਵਖਤੁ ਨ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। 30 ਜਨਵਰੀ 1943 ਸ਼ਨੀਚਰਵਾਰ ਨੂੰ ਮੈਂ ਸ਼ਹਿਰੋਂ ਸ੍ਰੀ amritsar ਤੋਂ ਵਾਪਸ ਖਾਲਸਾ ਕਾਲਜ ਵਿੱਚ ਲੌਢੇ ਵੇਲੇ 4 ਵਜੇ ਅੱਪੜਿਆ। ਮੇਰੇ ਕੁਆਟਰ ਦੇ ਸਾਹਮਣੇ ਦੋ ਮੁਸਲਮਾਨ ਵੀਰ ਮੇਰੀ ਉਡੀਕ ਵਿੱਚ ਬੈਠੇ ਸਨ। ਉਹਨਾਂ ਦੇ ਪਾਸ ਜਪਜੀ ਦਾ ਇੱਕ ਗੁਟਕਾ ਉਰਦੂ ਅੱਖਰਾਂ ਵਿੱਚ ਸੀ ਅਤੇ ਉਸ ਵਿੱਚੋਂ ਉਹ ਪੌੜੀ ਨੰਬਰ 21 ਦੇ ਅਰਥ ਕਰਨੇ ਚਾਹੁੰਦੇ ਸਨ। ਮੈਂ ਆਪਣੀ ਯਾਦ ਨੂੰ ਤਾਜ਼ਾ ਕਰਨ ਲਈ ਜਪਜੀ ਦਾ ਕੀਤਾ ਹੋਇਆ ਆਪਣਾ ਟੀਕਾ ਕੱਢ ਲਿਆਇਆ ਤੇ ਪੌੜੀ ਨੰਬਰ 21 ਤੇ ਵਿਚਾਰ ਸ਼ੁਰੂ ਹੋਈ। ਇਸ ਪੌੜੀ ਦੀਆਂ ਸਿਰਫ ਦੋ ਤੁਕਾਂ ਹੀ ਐਸੀਆਂ ਹਨ ਜਿਨ੍ਹਾਂ ਦੀ ਸਹੀ ਵਾਕਫੀਅਤ ਦੀ ਉਹਨਾਂ ਨੂੰ ਲੋੜ ਸੀ, ਜਾਂ ਇਉਂ ਕਹਿ ਲਓ ਕਿ ਜੋ ਖਿਆਲ ਉਹਨਾਂ ਨੇ ਇਹਨਾਂ ਤੁਕਾਂ ਬਾਰੇ ਬਣਾਇਆ ਹੋਇਆ ਸੀ ਉਸ ਦੀ ਤਸਦੀਕ ਕਰਨਾ ਚਾਹੁੰਦੇ ਸਨ। ਉਹ ਤੁਕਾਂ ਇਹ ਹਨ: ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ, ਵਖਤੁ ਨ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਇਹਨਾਂ ਤੁਕਾਂ ਦਾ ਵਿਆਕਰਣ ਅਨੁਸਾਰ ਸਾਰਾ ਅਰਥ ਮੇਰੇ ਲਿਖੇ ਟੀਕੇ ਵਿੱਚ ਦਿੱਤਾ ਗਿਆ ਹੈ, ਜੋ ਇਸ ਲੇਖ ਦੇ ਅੰਤ ਵਿੱਚ ਨਕਲ ਕਰ ਦਿੱਤਾ ਹੈ। ਉਹ ਸੱਜਣ ਇਸ ਪੌੜੀ ਦੀਆਂ ਇਹਨਾਂ ਦੋ ਤੁਕਾਂ ਦੇ ਥਾਂ ਸ਼ੁਰੂ ਦੀਆਂ 6 ਤੁਕਾਂ ਛੱਡ ਕੇ ਅਗਲੀਆਂ ਦੋ ਤੁਕਾਂ ਦੇ ਅਰਥ ਵੱਲ ਖਾਸ ਜ਼ੋਰ ਦੇ ਰਹੇ ਸਨ ਤੇ ਚਾਹੁੰਦੇ ਸਨ ਕਿ ਸਾਰੀ ਪੌੜੀ ਦਾ ਮਜ਼ਮੂਨ ਲੜੀਵਾਰ ਇੱਕ ਸੁਰ ਹੋ ਸਕੇ। ਉਹ ਤੁਕਾਂ ਇਹ ਹਨ: ਸੁਆਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ। ਇਸ ਦਾ ਅਰਥ ਵੀ ਇੱਥੇ ਕਰਨ ਦੀ ਲੋੜ ਨਹੀਂ, ਟੀਕੇ ਦੇ ਵਿੱਚ ਕੀਤਾ ਹੋਇਆ ਹੈ। ਉਹਨਾਂ ਸੱਜਣਾਂ ਨੇ ਆਪਣਾ ਖਿਆਲ ਇਹਨਾਂ ਤੁਕਾਂ ਬਾਰੇ ਇਉਂ ਜ਼ਾਹਰ ਕੀਤਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਬਰਮਾਓ ਬ੍ਰਹਮਾ ਦੀ ਕਲਾਮ ਬਾਣੀ ਸੁਣ ਕੇ ਸਦਾ ਮੇਰੇ ਮਨ ਵਿੱਚ ਖੁਸ਼ੀ ਹੁੰਦੀ ਹੈ। ਪਰ ਮੈਂ ਅਰਜ਼ ਕੀਤੀ ਕਿ ਜੇ ਇਹਨਾਂ ਤੁਕਾਂ ਤੋਂ ਅਗਲੀਆਂ ਦੋ ਤੁਕਾਂ ਪੜ੍ਹੋ ਤਾਂ ਇਹ ਸਾਫ਼ ਦਿਸਦਾ ਹੈ ਕਿ ਇੱਥੇ ਰੱਬ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਉਹ ਤੁਕਾਂ ਇਹ ਹਨ: ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਸਤ ਅਤੇ ਸੁਹਾਣ ਇਹ ਦੋਵੇਂ ਲਫ਼ਜ਼ ਸਤਿਗੁਰੂ ਜੀ ਆਪਣੇ ਵਾਸਤੇ ਨਹੀਂ ਵਰਤ ਸਕਦੇ, ਕਿਉਂਕਿ ਸਤ ਦਾ ਅਰਥ ਹੈ ਸਦਾ ਕਾਇਮ ਰਹਿਣ ਵਾਲਾ ਅਤੇ ਸੁਹਾਣ ਸੁਬਹਾਨ ਵੀ ਰੱਬ ਵਾਸਤੇ ਹੀ ਵਰਤਿਆ ਜਾ ਸਕਦਾ ਹੈ। ਉਸੇ ਪ੍ਰਭੂ ਵਾਸਤੇ ਇਹ ਕਿਹਾ ਹੈ ਕਿ ਸਦਾ ਮਨ ਚਾਓ, ਹੇ ਪ੍ਰਭੂ ਤੇਰੇ ਮਨ ਵਿੱਚ ਸਦਾ ਖੜਾਓ ਹੈ।
ਉਹ ਸੱਜਣ ਵਧੀਕ ਸਮਾਂ ਇਹਨਾਂ ਤੁਕਾਂ ਤੇ ਹੀ ਖਰਚ ਕਰਦੇ ਰਹੇ। ਮੇਰਾ ਖਿਆਲ ਸੀ ਕਿ ਉਹ ਕੁਰਾਨ ਵਾਲੀ ਤੁਕ ਤੇ ਵਿਚਾਰ ਕਰਨਾ ਚਾਹੁੰਦੇ ਸਨ। ਇਹ ਸਾਰੀ ਵਿਚਾਰ ਤੇ ਕੋਈ 1.5 ਕੁ ਘੰਟਾ ਲੱਗ ਗਿਆ। ਆਖਰ ਮੈਂ ਅਰਜ਼ ਕੀਤੀ ਕਿ ਆਪ ਦਾ ਅਸਲ ਮਤਲਬ ਕੀ ਹੈ। ਉਹਨਾਂ ਨੇ ਉਰਦੂ ਦੀ ਇੱਕ ਚਿੱਠੀ ਮੈਨੂੰ ਵਿਖਾਈ ਤੇ ਪੜ੍ਹ ਕੇ ਸੁਣਾਈ, ਜਿਸ ਦਾ ਭਾਵ ਇਹ ਸੀ ਕਿ ਇਸ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਜੀ ਇੱਕ ਪੇਸ਼ਨਗੋਈ ਕਰ ਰਹੇ ਹਨ ਕਿ ਪੰਡਤਾਂ ਨੂੰ ਤਾਂ ਮੌਕਾ ਨਹੀਂ ਮਿਲਿਆ ਕਿ ਆਪਣੇ ਪੁਰਾਣਾਂ ਦੀ ਸਹੀ ਵਿਆਖਿਆ ਕਰ ਜਾਂਦੇ, ਪਰ ਕੁਰਾਨ ਸ਼ਰੀਫ ਦੀ ਵਿਆਖਿਆ ਦਾ ਸਮਾਂ ਆਵੇਗਾ ਜਦੋਂ ਕਾਦੀਆਂ ਵਿੱਚ ਖਲੀਫਾ ਪ੍ਰਗਟੇਗਾ। ਇਸ ਪੇਸ਼ਨਗੋਈ ਵਿੱਚ ਗੁਰੂ ਨਾਨਕ ਸਾਹਿਬ ਜੀ ਆਪਣੇ ਸਿੱਖਾਂ ਨੂੰ ਇਹ ਹਦਾਇਤ ਵੀ ਕਰ ਗਏ ਸਨ ਕਿ ਤੁਸਾਂ ਕਾਦੀਆਂ ਦੇ ਉਸ ਖਲੀਫੇ ਸਾਹਿਬ ਨੂੰ ਕੋਈ ਵਕਤ ਨਾ ਪਾਣਾ, ਕੋਈ ਤਕਲੀਫ ਨਾ ਦੇਣੀ, ਉਸ ਦੇ ਰਾਹ ਵਿੱਚ ਕੋਈ ਰੁਕਾਵਟ ਨਾ ਪਾਉਣੀ, ਕਿਉਂਕਿ ਕੁਰਾਨ ਸ਼ਰੀਫ ਦੀ ਕਲਾਮ ਬਾਣੀ ਬਰਮਾਓ ਸੁਣ ਕੇ ਮੇਰੇ ਮਨ ਵਿੱਚ ਸਦਾ ਖੁਸ਼ੀ ਹੁੰਦੀ ਸੀ। ਉਹਨਾਂ ਸੱਜਣਾਂ ਤੋਂ ਇਹ ਚਿੱਠੀ ਸੁਣ ਕੇ ਵੀ ਮੈਨੂੰ ਇਹੋ ਮਜ਼ਮੂਨ ਲਿਖਣ ਦੀ ਲੋੜ ਨਾ ਪੈਂਦੀ, ਕਿਉਂਕਿ ਮੈਂ ਕਦੇ ਮਜ਼ਹਬੀ ਝਗੜਿਆਂ ਵਿੱਚ ਅਜੇ ਤੱਕ ਨਹੀਂ ਪਿਆ। ਮੈਨੂੰ ਤਾਂ ਇਹ ਪਾਣੀ ਰਿੜਕਣ ਵਾਲੀ ਗੱਲ ਜਾਪਦੀ ਹੈ। ਹਰੇਕ ਸੱਜਣ ਆਪੋ ਆਪਣੇ ਅਕੀਦੇ ਅਨੁਸਾਰ ਮਨ ਦੀ ਸ਼ਾਂਤੀ ਹਾਸਲ ਕਰਨ ਦਾ ਯਤਨ ਕਰੇ, ਖਾਲਕ ਨੂੰ ਖਲਕਤ ਵਿੱਚ ਵੇਖ ਕੇ ਜਿਉਣ ਦੀ ਸਹੀ ਜਾਚ ਸਿੱਖੇ, ਕਿਉਂਕਿ ਮਜ਼ਹਬ ਅਸਲ ਵਿੱਚ ਹੈ ਹੀ ਇਹੀ। ਪਰ ਉਸ ਚਿੱਠੀ ਵਿੱਚ ਇਸ ਨਵੇਂ ਤੇ ਅਚਰਜ ਦਾਅਵੇ ਨੂੰ ਸਾਬਤ ਕਰਨ ਲਈ ਵਿਆਕਰਨ ਦੀ ਓਟ ਲਈ ਹੋਈ ਸੀ। ਦੋ ਦਲੀਲਾਂ ਦਿੱਤੀਆਂ ਹੋਈਆਂ ਸਨ। ਨੰਬਰ 1, ਕਾਜ਼ੀ ਲਫ਼ਜ਼ ਤਾਂ ਅੱਖਰ ਪੈਰ ਜੱਜੇ ਨਾਲ ਲਿਖੀਦਾ ਹੈ, ਇੱਥੇ ਕਾਦੀਆਂ ਹੈ ਜੋ ਅੱਖਰ ਦੱਦਾ ਨਾਲ ਹੈ। ਗੁਰੂ ਸਾਹਿਬ ਨੇ ਹੋਰ ਸਭ ਥਾਈਂ ਲਫ਼ਜ਼ ਕਾਜ਼ੀ ਅੱਖਰ ਨਾਲ ਲਿਖਿਆ ਹੈ। ਇੱਥੇ ਕਾਦੀਆਂ ਨਗਰ ਵੱਲ ਇਸ਼ਾਰਾ ਹੈ, ਕਾਜ਼ੀ ਵੱਲ ਨਹੀਂ। ਨੰਬਰ 2, ਵੇਲ ਨਾ ਪਾਈਆ ਪੰਡਤੀ ਵਿੱਚ ਲਫ਼ਜ਼ ਪਾਈਆ ਭੂਤਕਾਲ ਵਾਸਤੇ ਵਰਤਿਆ ਹੈ, ਜਿਸ ਦਾ ਸਾਫ਼ ਮਤਲਬ ਹੈ ਕਿ ਪੰਡਤਾਂ ਵਾਲਾ ਸਮਾਂ ਲੰਘ ਚੁੱਕਾ ਹੈ, ਪਰ ਕਾਦੀਆਂ ਦੇ ਸੰਬੰਧ ਵਿੱਚ ਲਫ਼ਜ਼ ਪਾਇਓ ਭਵਿੱਖਤ ਕਾਲ ਵਾਸਤੇ ਵਰਤਿਆ ਹੈ। ਇਹ ਹੁਕਮੀ ਭਵਿੱਖਤ ਹੈ। ਲਫ਼ਜ਼ ਵਕਤ ਦਾ ਅਰਥ ਹੈ ਮੁਸੀਬਤਾਂ। ਸਿੱਖਾਂ ਨੂੰ ਕਿਹਾ ਹੈ ਕਾਦੀਆਂ ਨੂੰ, ਭਾਵ ਕਾਦੀਆਂ ਵਿੱਚ ਪ੍ਰਗਟ ਹੋਏ ਰਹਿਬਰ ਨੂੰ ਕੋਈ ਮੁਸੀਬਤ ਨਾ ਪਾਇਓ। ਮੈਂ ਉੱਪਰ ਲਿਖੀਆਂ ਦੋਹਾਂ ਦਲੀਲਾਂ ਤੇ ਆਪਣੇ ਵਿਚਾਰ ਪੇਸ਼ ਕਰਦਾ ਹਾਂ। ਨੰਬਰ 1, ਲਫ਼ਜ਼ ਕਾਜ਼ੀ ਤਾਂ ਜੱਜਾ ਅੱਖਰ ਨਾਲ ਲਿਖਿਆ ਜਾਂਦਾ ਹੈ, ਪਰ ਇਸ ਪੌੜੀ ਵਿੱਚ ਦੱਦਾ ਅੱਖਰ ਆਇਆ ਹੈ। ਧਨਾਸਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਹੀ ਇੱਕ ਸ਼ਬਦ ਹੈ, ਜਿਸ ਦੀਆਂ ਹੇਠ ਲਿਖੀਆਂ ਦੋ ਤੁਕਾਂ ਇਸ ਭੁਲੇਖੇ ਨੂੰ ਸਾਫ਼ ਕਰ ਦਿੰਦੀਆਂ ਹਨ।
ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਘਾਏ। ਅਤੇ ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਪੰਨਾ 662। ਇਹ ਸ਼ਬਦ ਦੀਆਂ ਇਹਨਾਂ ਤੁਕਾਂ ਵਿੱਚ ਲਫ਼ਜ਼ ਕਾਜ਼ੀ ਅੱਖਰ ਜੱਜਾ ਅਤੇ ਦੱਦਾ ਦੋਹਾਂ ਨਾਲ ਹੀ ਵਰਤਿਆ ਗਿਆ ਹੈ। ਲਫ਼ਜ਼ ਕਾਗਜ਼ ਵੀ ਜੇ ਅਸਲ ਰੂਪ ਵਿੱਚ ਲਿਖਿਆ ਜਾਵੇ ਤਾਂ ਅੱਖਰ ਜੱਜਾ ਹੀ ਵਰਤੀਦਾ ਹੈ, ਪਰ ਜਪਜੀ ਦੀ ਪੌੜੀ ਨੰਬਰ 12 ਵਿੱਚ ਕਾਕਦ ਕਲਮ ਨਾ ਲਿਖਣ ਹਾਰ। ਹੋਰ ਪ੍ਰਮਾਣ: ਲਿਖ ਲੇਖਣ ਕਾਗਦ ਮਸਵਾਣੀ, RAM ਨਾਮ ਹਰ ਅੰਮ੍ਰਿਤ ਬਾਣੀ। ਗੌੜੀ ਗੁਆਰਰੀ ਮਹੱਲਾ ਪੰਜਵਾਂ। ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਗੌੜੀ ਗੁਆਰਰੀ ਮਹੱਲਾ ਪੰਜਵਾਂ। ਜਿਉ ਪਾਣੀ ਕਾਗਦ ਬਿਨਸ ਜਾਤ ਹੈ, ਤਿਉ ਮਨਮੁਖ ਗਰਭ ਗਲਾਂਤੇ। ਗੌੜੀ ਪੂਰਬੀ ਮਹੱਲਾ ਚੌਥਾ। ਇਸੇ ਲਫ਼ਜ਼ ਕਾਗਜ਼ ਨੂੰ ਭਗਤ ਰਵਿਦਾਸ ਜੀ ਕਾਗਰ ਲਿਖਦੇ ਹਨ। ਵੇਖੋ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਮਲਾਰ ਰਾਗ, ਪੰਨਾ 1293। ਇਸੇ ਲਫ਼ਜ਼ ਨੂੰ ਗੁਰੂ ਨਾਨਕ ਸਾਹਿਬ ਜੀ ਕਾਗਲ ਲਿਖਦੇ ਹਨ। ਵੇਖੋ ਆਸਾ ਦੀ ਵਾਰ, ਕੱਢ ਕਾਗਲ ਦਸੇ ਰਾਹ, ਪੌੜੀ ਨੰਬਰ 15। ਪਰ ਲਫ਼ਜ਼ ਕਾਗਜ਼ ਨੂੰ ਕਦੇ ਕਾਗਜ਼ ਅਤੇ ਕਦੇ ਕਾਗਦ ਪੜ੍ਹਨਾ punjabi ਬੋਲੀ ਦੀ ਕੋਈ ਉਕਾਈ ਨਹੀਂ ਹੈ। ਇਸ ਵੇਲੇ ਵੀ ਆਮ ਲੋਕ ਕਾਗਦ ਹੀ ਬੋਲਦੇ ਹਨ। ਇਸੇ ਤਰ੍ਹਾਂ ਲਫ਼ਜ਼ ਕਾਜ਼ੀ ਨੂੰ ਕਾਦੀ ਵੀ ਬੋਲਿਆ ਜਾਂਦਾ ਹੈ। ਇਹ ਗੱਲ ਤਾਂ ਕੁਰਾਨ ਸ਼ਰੀਫ ਦੇ ਪਾਠ ਵਿੱਚ ਵੀ ਮਿਲਦੀ ਹੈ। ਵੇਖੋ ਸੂਰਤ ਫਾਤਮਾ ਵਿੱਚ, ਗੈਰਲ ਮਗਦੂਬ ਅਲੈਹਮ ਵਾ ਲਾਦ ਆਲੀਨ। ਇਸ ਦਾ ਦੂਜਾ ਪਾਠ ਹੈ ਗੈਰਲ ਮਗਜ਼ੂਬ ਅਲੈਹਮ ਵਾ ਲਜ਼ ਆਲੀਨ। ਪਾਠ ਵਿੱਚ ਦੱਦਾ ਪੜ੍ਹਨਾ ਜਾਂ ਜ਼ੱਜ਼ਾ ਪੜ੍ਹਨਾ ਦੋਵੇਂ ਹੀ ਠੀਕ ਹਨ। ਈਦ ਜ਼ਹਾ ਨੂੰ ਈਦ ਦੁਹਾ ਵੀ ਬੋਲਦੇ ਹਨ। ਜ਼ੁਆਦ ਦਾ ਉਚਾਰਨ ਦੱਦੇ ਨਾਲ ਵੀ ਠੀਕ ਹੈ। ਨੰਬਰ 2, ਵਖਤੁ ਨ ਪਾਇਓ ਕਾਦੀਆਂ। ਇਸ ਬਾਰੇ ਉਸ ਚਿੱਠੀ ਵਿੱਚ ਜ਼ਿਕਰ ਸੀ ਕਿ ਲਫ਼ਜ਼ ਪਾਇਓ ਭਵਿੱਖਤ ਕਾਲ ਵਾਸਤੇ ਵਰਤਿਆ ਹੈ ਤੇ ਲਫ਼ਜ਼ ਵਖਤ ਦਾ ਅਰਥ ਹੈ ਮੁਸੀਬਤ। ਕੀ ਲਫ਼ਜ਼ ਪਾਇਓ ਭਵਿੱਖਤ ਕਾਲ ਵਾਸਤੇ ਹੈ? ਇਹ ਸਮਝਣ ਵਾਸਤੇ gurbani ਵਿੱਚੋਂ, ਖਾਸ ਕਰਕੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚੋਂ ਇਸ ਲਫ਼ਜ਼ ਵਰਗੇ ਪ੍ਰਮਾਣ ਹੇਠਾਂ ਦਿੱਤੇ ਜਾਂਦੇ ਹਨ, ਜੋ ਇਸ ਭੁਲੇਖੇ ਨੂੰ ਵੀ ਦੂਰ ਕਰ ਦੇਣਗੇ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਪੌੜੀ ਨੰਬਰ 1, ਆਸਾ ਕੀ ਵਾਰ ਮਹੱਲਾ ਪਹਿਲਾ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓ ਨਾ, ਕਰ ਪ੍ਰਗਟ ਆਖ ਸੁਣਾਇਆ। ਪੌੜੀ ਨੰਬਰ 6, ਆਸਾ ਕੀ ਵਾਰ ਮਹੱਲਾ ਪਹਿਲਾ। ਓਨੀ ਮੰਦੇ ਪੈਰ ਨ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਪੌੜੀ ਨੰਬਰ 7। ਆਸਾ ਕੀ ਵਾਰ ਮਹੱਲਾ ਪਹਿਲਾ। ਆਪੇ ਹੀ ਕਰਣਾ ਕੀਓ ਕਲ ਆਪੇ ਹੀ ਤੈਂ ਤਾਰੀਏ। ਪੌੜੀ ਨੰਬਰ 20। ਆਸਾ ਕੀ ਵਾਰ ਮਹੱਲਾ ਪਹਿਲਾ। ਅਬ ਮੈਂ ਸੁਖ ਪਾਇਓ ਗੁਰ ਆਗਿਆ, ਤਜੀ ਸਿਆਣਪ ਚਿੰਤ ਵਿਸਾਰੀ, ਅਹੰ ਛੋਡੇ ਹੈ ਤਿਆਗ ਰਹਾਉ। ਜੋ ਦੇਖੋ ਤੋ ਸਗਲ ਮੋਹ ਮੋਹਿਓ, ਤੋ ਸ਼ਰਨ ਪਰਿਓ ਗੁਰ ਭਾਗ, ਕਰ ਕਿਰਪਾ ਟਹਿਲ ਹਰ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤਰਿਓ ਸਾਗਰ ਪਾਵ ਕੋ, ਜੋ ਸੰਤ ਭੇਟੇ ਵਡ ਭਾਗ, ਜਨ ਨਾਨਕ ਸਰਬ ਸੁਖ ਪਾਏ, ਮੇਰੋ ਹਰ ਚਰਨੀ ਚਿਤ ਲਾਗ। ਜੈਤਸਰੀ ਮਹੱਲਾ ਪੰਜਵਾਂ। ਉੱਪਰ ਲਿਖੇ ਪ੍ਰਮਾਣਾਂ ਵਿੱਚ ਹੇਠ ਲਿਖੇ ਲਫ਼ਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਸਾਜਿਓ, ਰਚਿਓ, ਪਾਇਓ, ਰਖਿਓਨ, ਰਖਿਓ, ਕੀਓ, ਪਾਇਓ, ਛੋਡਿਓ, ਲਾਇਓ, ਧਰਿਓ। ਇੱਥੇ ਕਿਸੇ ਵਧੀਕ ਵਿਆਖਿਆ ਦੀ ਲੋੜ ਨਹੀਂ ਜਾਪਦੀ। ਪ੍ਰਤੱਖ ਤੌਰ ਤੇ ਇਹ ਸਾਰੇ ਹੀ ਲਫ਼ਜ਼ ਭੂਤਕਾਲ ਵਾਸਤੇ ਹਨ। ਇਹਨਾਂ ਵਿੱਚੋਂ ਇੱਕ ਵੀ ਭਵਿੱਖਤ ਵਾਸਤੇ ਨਹੀਂ ਹੈ। ਪ੍ਰਮਾਣਾਂ ਨਾਲ ਸਫ਼ਿਆਂ ਦੇ ਸਫ਼ੇ ਲਿਖੇ ਜਾ ਸਕਦੇ ਹਨ ਤੇ ਕਿਤੇ ਵੀ ਇਸ ਨਿਯਮ ਦੀ ਵਿਰੋਧਤਾ ਨਹੀਂ ਆਵੇਗੀ। ਪਾਠਕ ਇਹ ਚੇਤਾ ਰੱਖਣ ਕਿ ਇੱਥੇ gurbani ਉਚਾਰਨ ਦੇ ਸਮੇਂ ਦੀ punjabi ਬੋਲੀ ਦੇ ਲਫ਼ਜ਼ਾਂ ਤੇ ਵਿਚਾਰ ਹੋ ਰਹੀ ਹੈ, ਅੱਜ ਕੱਲ੍ਹ ਦੀ punjabi ਦੀ ਨਹੀਂ। ਉਸ ਸਮੇਂ ਹੁਕਮੀ ਭਵਿੱਖਤ ਦੀ ਕਿਹੜੀ ਸ਼ਕਲ ਸੀ ਜਿਸ ਦਾ ਭੁਲੇਖਾ ਸਾਡੇ ਸੱਜਣਾਂ ਨੂੰ ਲੱਗਾ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦੀ ਪੇਸ਼ਨਗੋਈ ਜਪਜੀ ਦੀ ਪੌੜੀ ਨੰਬਰ 21 ਵਿੱਚੋਂ ਲੱਭ ਕੇ ਕਾਦੀਆਂ ਨੂੰ ਸਿੱਖਾਂ ਦਾ ਧਰਮ ਅਸਥਾਨ ਬਣਾਉਣ ਦੇ ਯਤਨ ਕਰ ਰਹੇ ਹਨ। ਹੇਠ ਲਿਖੇ ਪ੍ਰਮਾਣਾਂ ਵੱਲ ਧਿਆਨ ਦੇਣ ਨਾਲ ਪ੍ਰਗਟ ਹੋ ਜਾਵੇਗੀ। ਭਾਗ ਊੜਾ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਰਾਮ ਕਲੀ ਸਦ। ਭਾਗ ਐੜਾ। ਵਸ ਆਣੇ ਵੇ ਜਨ ਇਸ ਮਨ ਕੋ, ਮਨ ਬਾਸੇ ਜਿਉ ਨਿਤ ਭੌਂਦਿਆ। ਸੂਹੀ ਮਹੱਲਾ ਚੌਥਾ ਛੰਤ। ਭਾਗ ਈੜੀ। ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ, ਕਹੇ ਨਾਨਕ ਸੁਣੋ ਸੰਤੋ, ਕਥਿਓ ਅਕਥ ਕਹਾਣੀ। ਆਨੰਦ ਮਹੱਲਾ ਤੀਜਾ। ਭਾਗ ਸੱਸਾ। ਪੀਬੋ ਅੰਮ੍ਰਿਤ ਸਦਾ ਰਹੋ ਹਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਆਨੰਦ ਮਹੱਲਾ ਤੀਜਾ। ਇਹਨਾਂ ਪ੍ਰਮਾਣਾਂ ਵਿੱਚ ਹੇਠ ਲਿਖੇ ਲਫ਼ਜ਼ ਹੁਕਮੀ ਭਵਿੱਖਤ ਵਿੱਚ ਵਰਤੇ ਹੋਏ ਹਨ। ਕਰਿਓ, ਸਦਿਓ, ਆਣਿਓ, ਮੰਨਿਓ, ਕਥਿਓ, ਜਪਿਓ। ਇਹਨਾਂ ਦੋਹਾਂ ਕਿਸਮਾਂ ਦੇ ਪ੍ਰਮਾਣਾਂ ਦਾ ਆਪੋ ਵਿੱਚ ਟਾਕਰਾ ਕੀਤਿਆਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਭੂਤਕਾਲ ਦੇ ਲਫ਼ਜ਼ਾਂ ਦੇ ਅਖੀਰ ਵਿੱਚ ਊੜਾ ਖੁੱਲ੍ਹਾ ਹੈ ਅਤੇ ਹੁਕਮੀ ਭਵਿੱਖਤ ਲਫ਼ਜ਼ਾਂ ਦੇ ਅਖੀਰ ਵਿੱਚ ਹਾਹੇ ਨੂੰ ਔਂਕੜ ਹੈ। ਜਿਸ ਪ੍ਰਮਾਣ ਦਾ ਆਸਰਾ ਲਿਆ ਜਾ ਰਿਹਾ ਹੈ, ਉਸ ਦੇ ਅਖੀਰ ਵਿੱਚ ਵੀ ਊੜਾ ਖੁੱਲ੍ਹਾ ਹੈ, ਭਾਵ ਉਹ ਲਫ਼ਜ਼ ਭੂਤ ਕਾਲ ਦਾ ਹੈ, ਉੱਥੇ ਅਗਾਂਹ ਦੀ ਕੋਈ ਪੇਸ਼ਨਗੋਈ ਨਹੀਂ ਹੈ। ਇਹਨਾਂ ਦੋਹਾਂ ਤੁਕਾਂ ਦਾ ਅਰਥ ਇਉਂ ਹੈ। ਪਦ ਅਰਥ ਵੇਲ ਵੇਲਾ, ਪਾਈਆ ਪਾਈ ਲੱਭੀ, ਵੇਲ ਨਾ ਪਾਈਆ ਸਮਾਂ ਨਾ ਲੱਭਾ, ਪੰਡਤੀ ਪੰਡਤਾਂ ਨੇ, ਜੇ ਨਹੀਂ ਤਾਂ ਹੋਵੇ ਬਣਿਆ ਹੁੰਦਾ, ਲੇਖ ਮਜ਼ਮੂਨ, ਲੇਖ ਪੁਰਾਣ, ਪੁਰਾਣ ਰੂਪ ਲੇਖ, ਇੱਕ ਲੇਖ ਵਾਲਾ ਪੁਰਾਣ। ਵਖਤ ਸਮਾਂ ਜਦੋਂ ਜਗਤ ਬਣਿਆ, ਨਾ ਪਾਇਓ ਨਾ ਲੱਭਾ, ਕਾਦੀਆਂ ਕਾਜ਼ੀਆਂ ਨੇ, ਜੇ ਨਹੀਂ ਤਾਂ ਲਿਖਣ ਕਾਜ਼ੀ ਲਿਖ ਦਿੰਦੇ। ਲੇਖ ਪੁਰਾਣ ਕੁਰਾਨ ਵਰਗਾ ਲੇਖ, ਭਾਵ ਜਿਵੇਂ ਕਾਜ਼ੀਆਂ ਨੇ ਮੁਹੰਮਦ ਸਾਹਿਬ ਦੀਆਂ ਉਚਾਰੀਆਂ ਆਇਤਾਂ ਇਕੱਠੀਆਂ ਕਰਕੇ ਕੁਰਾਨ ਲਿਖ ਦਿੱਤਾ ਸੀ, ਤਿਵੇਂ ਉਹ ਜਗਤ ਦੇ ਬਣਨ ਦੇ ਸਮੇਂ ਦਾ ਮਜ਼ਮੂਨ ਵੀ ਲਿਖ ਦਿੰਦੇ। ਅਰਥ ਕਦੋਂ ਇਹ ਸੰਸਾਰ ਬਣਿਆ, ਉਸ ਸਮੇਂ ਦਾ ਪੰਡਤਾਂ ਨੂੰ ਵੀ ਪਤਾ ਨਾ ਲੱਗਾ, ਨਹੀਂ ਤਾਂ ਇਸ ਮਜ਼ਮੂਨ ਉੱਤੇ ਵੀ ਇੱਕ ਪੁਰਾਣ ਲਿਖਿਆ ਹੁੰਦਾ। ਉਸ ਸਮੇਂ ਦਾ ਕਾਜ਼ੀਆਂ ਨੂੰ ਵੀ ਪਤਾ ਨਾ ਲੱਗਾ, ਨਹੀਂ ਤਾਂ ਉਹ ਇੱਕ ਲੇਖ ਲਿਖ ਦਿੰਦੇ, ਜਿਵੇਂ ਉਹਨਾਂ ਆਇਤਾਂ ਇਕੱਠੀਆਂ ਕਰਕੇ ਕੁਰਾਨ ਲਿਖਿਆ ਸੀ। ਕਿਤਾਬ ਸਿੱਖ ਸਿਦਕ ਨਾ ਹਾਰੇ, ਲੇਖਕ prof. Sahib Singh, ਛੇਵਾਂ ਅਤੇ ਸੱਤਵਾਂ ਭਾਗ। ਅਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।